ਚੱਲ ਰਹੀ ਜੀ ਜੋ ਮਾਰਕੀਟ ਬਣਾਈ ਜਾ ਰਹੀ ਹੈ।
ਪਹਿਲਾਂ ਤਾਂ ਮੇਰਾ ਮੇਰੇ ਵੱਲੋਂ ਤੇ ਮੇਰੇ ਸਟਾਫ ਵੱਲੋਂ ਸਾਰੇ ਨਾਭਾ ਨਿਵਾਸੀਆਂ ਨੂੰ ਜਿਹੜਾ ਸਤਿ ਸ਼੍ਰੀ ਅਕਾਲ, ਪ੍ਰਣਾਮ ਜੀ। ਦੂਜੀ, ਅਸੀਂ ਅੱਜ ਮਾਤਾ ਚਿੰਤਪੁਰਨੀ ਕੰਪਲੈਕਸ ਦੇ ਵਿੱਚ ਖੜ੍ਹੇ ਹਾਂ ਜੀ, ਜਿਹੜੀ ਇਹ ਇੰਪਰੂਵਮੈਂਟ ਟਰਸਟ ਦੀ ਜਿਹੜੀ ਇਹ ਮਾਰਕੀਟ ਬਣਨ ਜਾ ਰਹੀ ਹੈ ਜੀ, ਔਰ ਇਹਦੇ 'ਚ ਜੋ ਸੁਵਿਧਾਵਾਂ ਸਾਡੇ ਵੱਲੋਂ ਦਿੱਤੀਆਂ ਗਈਆਂ ਨੇ। ਵਾਸ਼ਰੂਮਸ ਨੇ, ਲੇਡੀਜ਼ ਵਾਸ਼ਰੂਮ ਹੈ, ਜੈਂਟਸ ਹੈ, ਹੈਂਡੀਕੈਪਟ ਵਾਸ਼ਰੂਮ ਆ, ਸਾਰੇ ਇੱਥੇ ਲਾਈਟਸ ਦਾ ਪ੍ਰਬੰਧ ਆ ਜੀ। ਔਰ ਇੱਥੇ ਪਾਣੀ ਦਾ ਕਨੈਕਸ਼ਨ, ਨਾਲ ਸੀਵਰੇਜ ਕਨੈਕਸ਼ਨ, ਮਤਲਬ ਜੋ ਸੁਵਿਧਾ ਨੇ ਕੰਪਲੀਟਸ ਨੇ ਇਹਦੇ 'ਚ। ਔਰ ਜਲਦੀ ਇੱਥੇ ਜਿਹੜੇ ਇੱਥੇ ਗੇਟ ਬਣ ਜਾਣਾ ਜੀ। ਔਰ ਜਿਹੜੀ ਦੱਸ ਕੇ ਹਟੇ ਨੇ ਆਪਣੇ ਧਾਲੀਵਾਲ ਸਾਹਿਬ ਕਿ ਅਸੀਂ ਪਤਾ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਬਿਜਲੀ ਦਾ ਲੋਡ ਵਧੂਗਾ, ਤਾਂ ਉਹ ਤੋਂ ਪਹਿਲਾਂ ਹੀ ਅਸੀਂ ਗਾਹੋਂ ਬਿਜਲੀ ਬੋਰਡ ਨੂੰ ਬੇਨਤੀ ਕਰਕੇ ਇੱਥੇ ਇੱਕ ਸਪੈਸ਼ਲ ਅਲੱਗ ਜਿਹੜਾ ਇੱਥੇ ਟਰਾਂਸਫਾਰਮਰ ਲਾਉਣ ਜਾ ਰਹੇ ਹਾਂ, ਤਾਂ ਕਿ ਸਾਡੇ ਜਿਹੜੇ ਦੁਕਾਨਦਾਰ ਭਰਾ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਹਦੇ 'ਤੇ ਮਾਰਕੀਟ 'ਚ ਮੈਂ ਦੋ ਤਿੰਨ ਗੱਲਾਂ ਕਹੂੰਗਾ ਜੀ। ਇੱਕ ਜਿਹੜੀ ਇਹ ਸਾਹਮਣੀ ਸੜਕ ਆ ਜੀ, ਬਿਲਕੁਲ ਤੁਸੀਂ ਦਿਖਾਇਓ ਇਹਨਾਂ ਨੂੰ ਬਾਹਰ, ਇਹ ਚਾਲੀ ਫੁੱਟ ਹੁੰਦੀ ਸੀ ਜੀ। ਅਸੀਂ ਇਹ ਖੰਭੇ ਪਿੱਛੇ ਲੈ ਗਏ ਜਿਹੜੇ ਵਿਚਾਲੇ ਆਉਂਦੇ ਸੀ। ਵੀਹ ਫੁੱਟ ਜਿਹੜੀ ਇੱਥੇ ਸਾਡੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਸੀ, ਅਸੀਂ ਪਲੱਸ ਕਰਕੇ ਜੀ ਉਹ ਅੱਜ ਸੱਠ ਫੁੱਟ ਚੌੜੀ ਸੜਕ ਆ ਜਿਹੜੀ ਇਹ ਜਿਹੜੀ ਇਹ ਮਾਰਕੀਟ ਦੇ ਅੱਗੇ ਆ ਜੀ, ਮਾਤਾ ਚਿੰਤਪੁਰਨੀ ਕੰਪਲੈਕਸ ਦੇ ਅੱਗੇ ਆ। ਮੇਰੇ ਖਿਆਲ ਕਿਤੇ ਨੇੜੇ ਤੇੜੇ ਆ ਜਿਹੜਾ ਸੱਠ ਫੁੱਟ ਜਿਹੜਾ ਫਰੰਟ ਆ ਵੀ ਰੋਡ ਆ, ਉਹ ਕਿਤੇ ਵੀ ਸਾਡੇ ਨਾਭੇ 'ਚ ਤਾਂ ਮੇਰੇ ਖਿਆਲ ਇਹ ਨਹੀਂ ਹੈਗਾ ਜੀ। ਔਰ ਇਹ ਲੋਕਾਂ ਦੀ ਸੁਵਿਧਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਜਿਹੜੇ ਕੁਛ ਰਹਿੰਦੀਆਂ ਦੁਕਾਨਸ ਨੇ ਉਹਨਾਂ ਦੀ ਜਿਹੜੀ ਬੋਲੀ ਕਰਨ ਜਾ ਰਹੇ ਹਾਂ ਜੀ। ਔਰ ਮੈਂ ਤਾਂ ਇਹੀ ਕਰੂੰਗਾ ਨਾਭਾ ਨਿਵਾਸੀਆਂ ਨੂੰ, ਆਓ, ਜੋ ਸਾਡੇ ਲਵੇ ਹੈ ਉਹ ਤੁਹਾਡੇ ਲਈ ਅਰਪਣ ਆ ਜੀ। ਆਉਣ ਵਾਲੇ ਸਮੇਂ 'ਚ ਅਸੀਂ ਨਾਭੇ ਨੂੰ ਬਹੁਤ ਹੀ ਖੂਬਸੂਰਤ ਬਣਾਉਣਾ ਔਰ ਇਹ ਖੂਬਸੂਰਤ ਮਾਰਕੀਟ ਬਣੂਗੀ ਔਰ ਇਹਦੇ 'ਚ ਸਾਰੀਆਂ ਜਿਹੜੀਆਂ ਬਣਦੀਆਂ ਸੁਵਿਧਾਵਾਂ ਉਹ ਦਿੱਤੀਆਂ ਜਾਣਗੀਆਂ। ਔਰ ਮੇਰੇ ਖਿਆਲ 'ਚ ਸਰਦਾਰ ਭਗਵੰਤ ਸਿੰਘ ਦੀ ਅਗਵਾਈ 'ਚ ਜਿਹੜਾ ਪੰਜਾਬ ਆ, ਇੱਦਾਂ ਦਾ ਖੂਬਸੂਰਤ ਅਤੇ ਰੰਗਲਾ ਪੰਜਾਬ ਬਣੂਗਾ। ਧੰਨਵਾਦ ਜੀ। ਹੋਰ ਵੀ ਸਾਡੇ ਸਾਥੀ ਖੜ੍ਹੇ ਨੇ, ਇਹਨਾਂ ਤੋਂ ਵੀ।
ਸੁਰਿੰਦਰ ਸ਼ਰਮਾ ਜੀ ਵੱਲੋਂ ਇੰਪਰੂਵ ਟਰਸਟ ਦੇ ਜੋ ਮਾਰਕੀਟ ਵਗੈਰਾ ਬਣਾਈ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇਖਦੇ ਹੋ?
ਜਿਹੜੀ ਇਹ ਮਾਰਕੀਟ ਜੀ ਇੰਪਰੂਵਮੈਂਟ ਟਰਸਟ ਨੇ ਬਣਾਈ ਹੈ, ਇਹਨਾਂ ਦੇ ਚੇਅਰਮੈਨ ਸਾਹਿਬ ਸਾਡੇ ਸੁਰਿੰਦਰ ਸ਼ਰਮਾ ਜੀ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਮਾਰਕੀਟ ਲਈ। ਦੇਖੋ, ਇਹ ਮਾਰਕੀਟ ਦੇ ਵਿੱਚ ਬਹੁਤ ਵੱਡੀ ਸੁਵਿਧਾ ਜਿਹੜੀ ਪਾਰਕਿੰਗ ਦੀ, ਆਮ ਲੋਕਾਂ ਨੂੰ ਪਾਰਕਿੰਗ ਦੀ ਪ੍ਰੋਬਲਮ ਹੁੰਦੀ ਹੈ, ਇੱਥੇ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ। ਇਹ ਨਾਭੇ ਦਾ ਹਾਰਟ ਹੈ ਜੀ, ਦਿਲ ਮਾਰਕੀਟ ਹੈ ਜਿਹੜੀ। ਇਸ ਮਾਰਕੀਟ ਦੇ ਵਿੱਚ ਦੇਖੋ ਸੁਵਿਧਾ, ਬਾਥਰੂਮ ਇੱਥੇ ਬਣੇ ਹੋਏ ਨੇ, ਪਾਰਕਿੰਗ ਦੀ ਸੁਵਿਧਾ ਇੱਥੇ ਹੈ, ਲਾਈਟਾਂ ਦੀ ਸੁਵਿਧਾ ਇੱਥੇ ਹੈ ਜੀ। ਚਾਰੇ ਪਾਸੇ ਗੇਟ ਬਣ ਰਹੇ ਨੇ, ਗੇਟਾਂ ਦੇ ਟੈਂਡਰ ਹੋ ਗਏ। ਇੱਕ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਵੀ ਚੇਅਰਮੈਨ ਸਾਹਿਬ ਨੇ ਬਿਜਲੀ ਦੇ ਟਰਾਂਸਫਾਰਮ ਦੀ ਵੀ ਅਲੱਗ ਤੋਂ ਸੁਵਿਧਾ ਕਰਾਤੇ ਵੀ ਇਸ ਮਾਰਕੀਟ ਦਾ ਟਰਾਂਸਫਾਰਮਰ ਵੀ ਅਲੱਗ ਤੋਂ ਹੋਊਗਾ। ਠੀਕ ਹੈ ਜੀ। ਬਾਕੀ ਰਹੀ ਗੱਲ ਨਕਸ਼ਿਆਂ ਦੀ ਜੀ, ਨਕਸ਼ੇ ਪਾਸ ਕਰਾਉਣ ਵਾਸਤੇ ਸਾਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਈ ਜੀ। ਇੱਕ ਰੁਪਈਆ ਵੀ ਕਿਸੇ ਨੂੰ ਦੇਣਾ ਨਹੀਂ ਪਿਆ ਜੀ, ਕੋਈ ਹਰਾਸਮੈਂਟ ਨਹੀਂ ਹੋਈ ਜੀ। ਕੰਟਰੋਲ ਸ਼ੀਟ ਇਹਨਾਂ ਦੀ ਬਣੀ ਹੋਈ ਸੀ, ਉਹਦੇ ਮੁਤਾਬਕ ਸਾਰੇ ਜਿਹੜੇ ਸਾਡੇ ਨਕਸ਼ੇ ਸੀ ਟਾਈਮ ਟੂ ਟਾਈਮ ਟਾਈਮ ਬਾਉਂਡ ਦੇ ਵਿੱਚ ਇਹ ਜਿਹੜੇ ਨਕਸ਼ੇ ਸੀ ਸਾਡੇ ਪਾਸ ਹੋ ਗਏ। ਸਾਨੂੰ ਇੱਕ ਵੀ ਗੇੜਾ ਇੰਪਰੂਵਮੈਂਟ ਟਰਸਟ ਦਾ ਨਹੀਂ ਮਾਰਨਾ ਪਿਆ, ਜਿਹਦਾ ਸਿਹਰਾ ਸਾਰਾ ਸਾਡੇ ਚੇਅਰਮੈਨ ਸਾਹਿਬ ਨੂੰ ਜਾਂਦਾ, ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਸੀ, ਇਹ ਕਹਿੰਦੇ ਵੀ ਸਾਡੇ ਕੋਲੇ ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਹਾਡਾ ਨਕਸ਼ਾ ਪਾਸ ਕਰ ਹੋ ਕੇ ਤੁਹਾਡੀ ਦੁਕਾਨ ਤੇ ਪਹੁੰਚੂਗਾ। ਸਭ ਤੋਂ ਵੱਡੀ ਗੱਲ ਸੀ ਇਹ, ਕਿਉਂਕਿ ਨਹੀਂ ਨਕਸ਼ੇ ਵਾਸਤੇ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ ਜੀ। ਪਾਣੀ ਦੀ ਸੁਵਿਧਾ, ਸੀਵਰੇਜ ਦੀ ਸੁਵਿਧਾ, ਸਾਰੀਆਂ ਸੁਵਿਧਾ ਨੇ। ਮਾਰਕੀਟ ਬਣ ਰਹੀ ਹੈ ਜੀ, ਦੇਖੋ ਸਾਰੀਆਂ ਦੁਕਾਨਾਂ ਸ਼ੁਰੂ ਹੋ ਗਈਆਂ ਬਣਨੀਆਂ, ਤੇ ਇੱਕ ਸਾਡੇ ਇੱਧਰ ਸਾਈਡ ਤੇ ਕੰਪਲੀਟ ਵੀ ਹੋ ਗਈ ਆ, ਚਾਰ ਪੰਜ ਕੰਪਲੀਟ ਹੋਣ ਜਾ ਰਹੀਆਂ ਨੇ। ਅੱਗੇ ਹੁਣ ਬੋਲੀ ਵੀ ਹੋਣੀ ਹੈ। ਲੋਕਾਂ 'ਚ ਕਰੇਜ਼ ਵੀ ਹੋ ਗਿਆ ਜੀ। ਹੁਣ ਮੇਰੇ ਕੋਲੇ ਵੀ ਕਈ ਬੰਦੇ ਆ ਰਹੇ ਨੇ, ਪੁੱਛਦੇ ਨੇ ਜੀ ਬੋਲੀ ਕਦੋਂ ਹੋਣੀ ਹੈ ਜੀ, ਅਸੀਂ ਦੁਕਾਨਾਂ ਲੈਣੀਆਂ ਨੇ ਇੱਥੇ। ਤੇ ਅੱਧੀ ਅੱਧੀ ਸਾਈਡ ਤਾਂ ਇਹ ਵਿਕ ਚੁੱਕੀ ਹੈ, ਤੇ ਬਾਕੀ ਜਿਹੜੀਆਂ ਰਹਿ ਗਈਆਂ ਮੇਰਾ ਖਿਆਲ ਹੈ ਵੀ ਆਸ ਇਸ ਜਿਹੜੀ ਬੋਲੀ ਨਵੀਂ ਆਪਸ਼ਨ ਹੋਣੀ ਹੈ ਇਹਦੇ ਵਿੱਚ ਸਾਰੀਆਂ ਵਿਕ ਜਾਣਗੀਆਂ। ਤੇ ਇਹ ਬਹੁਤ ਵਧੀਆ ਤੇ ਚੰਗੀ ਮਾਰਕੀਟ ਹੈ ਨਾਭੇ ਦੇ ਵਿੱਚ। ਮੈਂ ਤਾਂ ਇਹਦਾ ਜਿਹੜਾ ਚੇਅਰਮੈਨ ਸਾਹਿਬ ਦਾ ਵੀ ਧੰਨਵਾਦ ਕਰ ਰਿਹਾ, ਇੰਪਰੂਵਮੈਂਟ ਟਰਸਟ ਦੇ ਸਾਰੇ ਸਟਾਫ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰ ਰਹੇ ਨੇ। ਕਿਸੇ ਦੁਕਾਨਦਾਰ ਨੂੰ ਜਿਨ੍ਹਾਂ ਨੇ ਖਰੀਦੀਆਂ ਨੇ ਕੋਈ ਪ੍ਰੋਬਲਮ ਨਹੀਂ ਆਉਣ ਦੇ ਰਹੀ। ਧੰਨਵਾਦ ਜੀ।
ਸਾਹਿਬ ਦੇ ਕੰਮਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਚੇਅਰਮੈਨ ਸ਼੍ਰੀ ਸੁਰਿੰਦਰਪਾਲ ਸ਼ਰਮਾ ਜੀ ਦੀ ਰਹਿਨਮਾਈ ਦੇ ਵਿੱਚ ਜਿਹੜੀ ਇਹ ਮਾਤਾ ਚਿੰਤਪੁਰਨੀ ਕੰਪਲੈਕਸ ਹੈ, ਬਹੁਤ ਵਧੀਆ ਤਰੀਕੇ ਨਾਲ ਡਿਵੈਲਪ ਹੋਣ ਜਾ ਰਿਹਾ ਹੈ। ਤੇ ਜਿਸ ਤਰ੍ਹਾਂ ਤੁਸੀਂ ਸਾਰਾ ਪਿੱਛੇ ਦੇਖ ਹੀ ਚੁੱਕੇ ਹੋਗੇ, ਕੰਮ ਬੜੇ ਜ਼ੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਚੁੱਕਿਆ ਹੈ। ਤੇ ਸਭ ਤੋਂ ਇੱਕ ਹੋਰ ਪਲੱਸ ਪੁਆਇੰਟ ਇਹਦਾ ਮੈਂ ਦੱਸ ਦੇਣਾ ਚਾਹੁੰਦਾ, ਜਿਹੜੀ ਇਹ ਮਾਰਕੀਟ ਹੈ ਨਾਭੇ ਦੇ ਏਰੀਏ ਨਾਲੋਂ, ਤੇ ਤੁਸੀਂ ਆ ਜਿਹੜੀ ਬਾਹਰ ਸੜਕ ਦੇਖ ਰਹੇ ਸੀ ਹੁਣ ਵੀ, ਇਸ ਤੋਂ ਵੀ ਢਾਈ ਫੁੱਟ ਉੱਚੀ ਹੈ, ਜਿੱਥੇ ਕਿ ਨਾਭੇ ਦੇ ਵਿੱਚ ਪਾਣੀ ਦੀ ਅਕਸਰ ਸਮੱਸਿਆ ਦੇਖੀ ਜਾਂਦੀ ਹੈ। ਮੀਂਹ ਦੇ ਦਿਨਾਂ ਦੇ ਵਿੱਚ ਇੱਥੇ ਇੱਕ ਬੂੰਦ ਵੀ ਪਾਣੀ ਇਸ ਸੜਕ ਦੇ ਉੱਤੇ, ਇਸ ਮਾਰਕੀਟ ਦੇ ਵਿੱਚ ਨਹੀਂ ਖੜ੍ਹ ਰਿਹਾ, ਤੇ ਢਾਈ ਫੁੱਟ ਉਸ ਤੋਂ ਉੱਚੀ ਹੈ। ਤੇ ਜਿਹੜੀਆਂ ਅੱਗੇ ਸ਼ਾਪਸ ਨੇ ਉਹਨਾਂ ਦੇ ਜਿਹੜਾ ਇਹਨਾਂ ਦਾ ਪਲੈਨਿੰਗ ਹੈ, ਨਕਸ਼ੇ ਦੇ ਮੁਤਾਬਕ ਡੇਢ ਫੁੱਟ ਹੋਰ ਉੱਚੀ ਹੋ ਜਾਂਦੀ ਹੈ। ਤੇ ਇਸ ਹਿਸਾਬ ਨਾਲ ਆਪਾਂ ਇਹ ਦੇਖਦੇ ਹਾਂ ਵੀ ਇਹ ਸੜਕ ਤੋਂ ਘੱਟੋ ਘੱਟ ਚਾਰ ਫੁੱਟ ਉੱਚੀ ਮਾਰਕੀਟ ਸਾਡੀ ਇਹ ਬਣਨ ਜਾ ਰਹੀ ਹੈ, ਜਿੱਥੇ ਘੱਟੋ ਘੱਟ ਆਉਣ ਵਾਲੇ ਮੈਨੂੰ ਲੱਗਦਾ ਚਾਲੀ ਸਾਲਾਂ ਦੇ ਵਿੱਚ ਇੱਥੇ ਕਿਸੇ ਕਿਸਮ ਦੇ ਮੀਂਹ ਦੇ ਪਾਣੀ ਦੀ ਇੱਥੇ ਸਮੱਸਿਆ ਨਹੀਂ ਹੋਣ ਵਾਲੀ। ਫਿਰ ਸਾਰਾ ਬਾਰਿਸ਼ ਦੇ ਪਾਣੀ ਦੀ ਨਿਕਾਸੀ ਬਹੁਤ ਪ੍ਰੋਪਰ ਢੰਗ ਨਾਲ ਕੀਤੀ ਹੋਈ ਹੈ ਤੇ ਉਹ ਪ੍ਰੋਪਰ ਸੀਵਰੇਜ ਦੇ ਵਿੱਚ ਸਾਰਾ ਜਾ ਰਿਹਾ ਹੈ। ਤੇ ਆਉਣ ਵਾਲੇ ਸਮੇਂ 'ਚ ਵਾਕਈ ਇਹ ਨਾਭੇ ਦੇ ਇੱਕ ਦਿਲ ਬਣਨ ਜਾ ਰਹੀ ਹੈ। ਤੇ ਅਸੀਂ ਸੁਰਿੰਦਰਪਾਲ ਸ਼ਰਮਾ ਜੀ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਾਭਾ ਨਿਵਾਸੀ ਦੇ ਨਿਵਾਸੀਆਂ ਨੂੰ ਇੰਨੀ ਵਧੀਆ ਸੁਵਿਧਾ ਜਿਹੜੀ ਸਾਨੂੰ ਪ੍ਰੋਵਾਈਡ ਕਰਵਾਈ ਹੈ। ਤੇ ਆਉਣ ਵਾਲੇ ਦਿਨਾਂ 'ਚ ਅਸੀਂ ਜਲਦੀ ਉਮੀਦ ਵੀ ਕਰਦੇ ਹਾਂ ਤੇ ਨਵੀਂ ਜਿਹੜੀ ਬੋਲੀ ਅਗਲੀ ਉਹ ਰਹਿੰਦੀਆਂ ਦੁਕਾਨਾਂ ਦੀ ਬੋਲੀ ਹੈ, ਉਹ ਜਲਦੀ ਹੋਵੇ ਤੇ ਨਾਭਾ ਨਿਵਾਸੀ ਉਹਦਾ ਜਲਦੀ ਤੋਂ ਜਲਦੀ ਫਾਇਦਾ ਲੈ ਕੇ ਆਪਣੀਆਂ ਮਾਰਕੀਟ ਬਣਾ ਸਕਣ। ਧੰਨਵਾਦ ਜੀ।